ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਭਰਾ ਅਮਰੀਕਾ ਤੋਂ ਬਿਨਾਂ ਦੱਸੇ 7 ਸਾਲਾਂ ਬਾਅਦ ਆਪਣੀ ਭੈਣ ਕੋਲੇ ਕੈਨੇਡਾ ਪਹੁੰਚ ਜਾਂਦਾ ਅਤੇ ਜਿੱਥੇ ਉਹ ਕੰਮ ਕਰਦੀ ਹੁੰਦੀ ਹੈ। ਜਦੋਂ ਭੈਣ ਆਪਣੇ ਵੀਰ ਨੂੰ ਦੇਖਦੀ ਆ ਤਾਂ ਦੇਖੋ ਕਿਵੇਂ ਭੱਜ ਕੇ ਜੱਫੀ ਪਾਉਂਦੀ ਹੈ, ਜਿਸ ਦੀ ਤੁਸੀਂ ਅੱਗੇ ਵੀਡੀਓ ਕਲਿੱਪ ਦੇਖ ਸਕਦੇ ਹੋ। ਵੀਡੀਓ ਪ੍ਰਤੀ ਤੁਹਾਡੀ ਕੀ ਪ੍ਰਤੀਕਿਰਿਆ ਹੈ, ਕਮੈਂਟ ਕਰਕੇ ਜ਼ਰੂਰ ਦੱਸਣਾ। ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।
ਰਹਿੰਦਾ। ਹਰ ਵਾਰੀ ਹੋਈਏ ਭੈਣ ਭਰਾ, ਜਿੱਥੇ ਵੀ ਜਨਮ ਲਵਾਂਗੇ ਵੀ।